ਸਰ, ਹੁਣ ਜਿਵੇਂ ਕਈ ਲੋਕ ਵੀਡੀਓ ਵੇਖਦੇ ਹੋਣਗੇ, ਉਹਨਾਂ ਦਾ ਬੀਪੀ ਬਹੁਤ ਵੱਧਦਾ ਆ ਤੇ ਬੀਪੀ ਦੀ ਪੱਕੀ ਗੋਲੀ ਲੱਗੀ ਹੋਈ ਹੈ ਕਿ ਉਹ ਉਹ ਗੋਲੀ ਵੀ ਨਹੀਂ ਛੱਡ ਸਕਦੇ ਫਿਰ ਉਹ ਕੀ ਕਰਨ ਹੁਣ?
ਜੀ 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 ਜੀ। ਬੀਪੀ ਦੇ ਪੇਸ਼ੈਂਟ ਨੂੰ ਤਾਂ ਮੈਂ ਹਮੇਸ਼ਾ ਹੀ ਇੱਕ ਗੱਲ ਕਹਿੰਦਾ ਕਿ ਬੀਪੀ ਜਿਹੜਾ ਆ ਨਾ, ਉਹ ਬਿਨਾਂ ਚੈੱਕ ਕਰੇ ਤੇ ਦਵਾਈ ਆ ਉਹ ਨਹੀਂ ਲੈਣੀ ਚਾਹੀਦੀ। ਸਿੱਧੀ ਗੁਰਦਿਆਂ ਦੇ ਉੱਤੇ ਅਟੈਕ ਕਰਦੀ ਹੈ ਬਿਮਾਰੀ ਜਦੋਂ ਲਗਾਤਾਰ ਲਈ ਜਾਂਦੇ ਆ ਵੀ ਸਵੇਰੇ ਉੱਠ ਕੇ।
ਪਰ ਕੁਝ ਤਾਂ ਸੋਸ਼ਲ ਮੀਡੀਆ ਤੇ ਕਹਿੰਦੇ ਨੇ ਕਿ ਬੀਪੀ ਦੀ ਗੋਲੀ ਜੇ ਛੱਡਤੀ ਤਾਂ ਤੁਸੀਂ ਮੌਤ ਦਾ ਇੱਕ ਕਦਮ ਵੱਲ ਨੂੰ ਤੁਰ ਪਏ।
ਸਰ, ਮੈਂ ਤਾਂ ਬਹੁਤ ਲੋਕਾਂ ਦੀਆਂ ਛਡਾਈਆਂ ਨੇ ਬੀਪੀ ਦੀਆਂ ਗੋਲੀਆਂ ਵੀ ਚੈੱਕ ਕਰਕੇ ਲਓ, ਜੇ ਤੁਹਾਡਾ ਬੀਪੀ ਵੱਧਦਾ ਤਾਂ ਲਓ। ਪਹਿਲਾਂ ਤਾਂ ਜਦੋਂ ਆਹੀ ਚੀਜ਼ਾਂ ਦੇ ਵਿੱਚ ਸੰਤੁਲਿਤ ਆਹਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਜਦੋਂ ਆਪਾਂ ਆਪਣੇ ਖਾਣ ਪੀਣ ਲਾਈਫ ਸਟਾਈਲ ਦੇ ਵਿੱਚ ਚੇਂਜ ਲਿਆ ਦਾਂਗੇ ਤਾਂ ਉਹੀ ਬੀਪੀ ਜਿਹੜਾ ਨੋਰਮਲ ਰਹਿਣ ਲੱਗ ਜਾਂਦਾ, ਤੁਹਾਨੂੰ ਕਿਸੇ ਗੋਲੀ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ ਉਹਦਾ ਨਵਜੋਤ ਸਿੰਘ ਸਿੱਧੂ ਜੀ ਨੂੰ ਵੀ ਕਹਿਤਾ ਸੀਗਾ ਕਿ ਮੈਂ ਆਹਾਰ 'ਚ ਬਦਲਿਆ ਤੇ ਆਪਣੀ ਵਾਈਫ ਨੂੰ ਕੈਂਸਰ ਦੇ ਵਿੱਚੋਂ,
ਜੀ, ਇਹ ਬਦਲਣਾ ਬਹੁਤ ਜ਼ਰੂਰੀ ਹੈ। ਜੇ ਨਹੀਂ ਬਦਲਾਂਗੇ ਤਾਂ ਆਉਣ ਵਾਲਾ ਸਮਾਂ ਜਿਹੜਾ ਆ, ਦੇਖੋ ਕੰਪਨੀਆਂ ਨੇ ਤਾਂ ਪੈਸਾ ਕਮਾਉਣਾ ਆ, ਪੈਸਾ ਇਨਵੈਸਟ ਕਰ ਰਹੀਆਂ, ਉਹ ਤਾਂ ਇੱਕ ਇੰਡੀਆ ਨੂੰ ਇੱਕ ਵੱਡੀ ਮਾਰਕੀਟ ਦੇਖ ਕੇ ਨਿਵੇਸ਼ ਕਰ ਰਹੀਆਂ ਨੇ, ਉਹਨਾਂ ਨੂੰ ਤੁਹਾਡੀ ਸਿਹਤ ਤੱਕ ਕੋਈ ਮਤਲਬ ਨਹੀਂ।
ਉਹ ਬਹੁਤ ਜ਼ਿਆਦਾ ਘਾਤਕ ਹੋ ਸਕਦਾ। ਹੂੰ
ਬੰਦਾ ਕਹਿੰਦਾ ਮੇਰਾ ਬੀਪੀ ਵੱਧਦਾ, ਸਵੇਰੇ ਉੱਠ ਕੇ ਰੋਜ਼ ਪਰੌਂਠੇ ਖਾਣੇ ਆ ਨਾ, ਮੰਨ ਲਓ ਰਿਫਾਈਨਡ ਤੇਲ ਯੂਜ਼ ਕਰਨੇ ਆ, ਨਮਕ ਇੰਨਾ ਯੂਜ਼ ਕਰਨਾ ਆ।
ਹੂੰ
ਕਈਆਂ ਨੂੰ ਤਾਂ ਇੱਥੇ ਵੀ ਸਿੰਪਟਮ ਵੀ ਨਹੀਂ ਕੋਈ ਆਉਂਦੇ, ਕਿਸੇ ਨੂੰ ਤਾਂ ਪਤਾ ਲੱਗ ਜਾਂਦਾ ਨਾ ਵੀ ਮੇਰਾ ਬੀਪੀ ਵੱਧਦਾ, ਸਿਰ ਦਰਦ ਰਹਿਣ ਲੱਗ ਜੂਗਾ, ਘਬਰਾਹਟ ਹੋਣ ਲੱਗ ਜੂਗੀ, ਬੇਚੈਨੀ ਹੋਣ ਲੱਗ ਜੂਗੀ, ਚੱਕਰ ਆਉਣ ਲੱਗ ਜਾਣਗੇ।
ਹੂੰ
ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਕੱਲ੍ਹ ਕੱਲ੍ਹ ਹਾਂ ਕੱਲ੍ਹ ਦੀ ਗੱਲ ਹੈ, ਮੈਂ ਬੰਦੇ ਦਾ ਬੀਪੀ ਚੈੱਕ ਕਰਿਆ ਇੱਕ ਸੌ ਬਿਆਸੀ, ਉਹ ਕਹਿੰਦਾ ਮੈਨੂੰ ਤਾਂ ਕੋਈ ਪਤਾ ਵੀ ਨਹੀਂ ਵੀ ਮੇਰਾ ਬੀਪੀ ਵਧਿਆ ਹੈ।
ਕਿ ਮੇਰਾ ਬੀਪੀ ਵਧਿਆ ਹੋਇਆ, ਅਗਿਆਨਤਾ ਕਰਕੇ ਚੱਕਰ ਪੈ ਜਾਂਦਾ।
ਅਗਿਆਨਤਾ ਕਰਕੇ ਮਤਲਬ ਅਸੀਂ ਮਿੱਥ ਬਣਾ ਲਈਏ ਕਿ ਹੁਣ ਸਾਰੀ ਜ਼ਿੰਦਗੀ ਸਾਨੂੰ ਜੇ ਸ਼ੂਗਰ ਲੈਵਲ ਇੱਕ ਵਾਰ ਚੈੱਕ ਕਰਾ ਲਿਆ ਜਾਂ ਬੀਪੀ ਚੈੱਕ ਕਰਾ ਲਿਆ ਵੀ ਵਧਿਆ ਹੋਇਆ ਤਾਂ ਸਾਰੀ ਜ਼ਿੰਦਗੀ ਹੀ ਉਹ ਗੋਲੀ ਖਾਣੀ ਪਊਗੀ, ਇਹ ਚੀਜ਼ ਗਲਤ ਹੈ। ਬੰਦਾ ਕੁਛ ਵੀ ਖਾਂਦਾ, ਕੁਛ ਵੀ ਪੀਂਦਾ ਆ, ਚਾਹੇ ਉਹ ਚਾਹ ਪੀਂਦਾ, ਰੋਟੀ ਖਾਂਦਾ, ਕੁਛ ਵੀ ਖਾਂਦਾ ਪੀਂਦਾ, ਤਾਂ ਉਹਨੂੰ ਥੋੜ੍ਹੀ ਦੇਰ ਬਾਅਦ ਹੀ ਉਹ ਪ੍ਰੋਬਲਮ ਆਉਂਦੀ ਹੈ ਵੀ ਉਹਨੂੰ ਲੂਜ਼ ਮੋਸ਼ਨ ਲੱਗ ਜਾਂਦੇ ਜਾਂ ਲੈਟਰਿੰਗ ਜਾਣਾ ਪੈਂਦਾ, ਮਤਲਬ ਇਹ ਪ੍ਰੋਪਰ ਪਚਦਾ ਨਹੀਂ।
ਹੂੰ ਹੂੰ
ਇਹਨੂੰ ਸੰਗ੍ਰਹਿਣੀ ਦਾ ਰੋਗ ਆਈ ਬੀ ਐਸ, ਸੰਗ੍ਰਹਿਣੀ, ਹਾਂ ਆਈ ਬੀ ਐਸ ਕਹਿ ਦਿੰਦੇ ਨੇ ਐਲੋਪੈਥੀ ਦੇ ਵਿੱਚ।
ਅੱਛਾ, ਇਹ ਸੰਗ੍ਰਹਿਣੀ ਦਾ ਰੋਗ ਕਹਿੰਦੇ ਨੇ ਜੀ।
ਵਜਨ ਦਾ ਘਟਣਾ, ਕਿਉਂਕਿ ਜਦੋਂ ਤੁਹਾਡੇ ਸਰੀਰ ਨੂੰ ਖਾਧਾ ਪੀਤਾ ਲੱਗਣਾ ਹੀ ਨਹੀਂ, ਜੋ ਤੁਸੀਂ ਖਾਧਾ ਐਜ਼ it is ਉਹਦਾ ਪ੍ਰੋਟੀਨ, ਜਿੱਦਾਂ ਸੰਤੁਲਿਤ ਆਹਾਰ ਦੀ ਤੁਸੀਂ ਗੱਲ ਕੀਤੀ ਹੈ ਸਰੀਰਕ ਸਿੱਖਿਆ ਦੀ ਬੁੱਕ ਦੇ ਵਿੱਚ ਤੁਸੀਂ ਪੜ੍ਹਿਆ, ਤੁਸੀਂ ਕਿਹਾ ਵੀ ਸੰਤੁਲਿਤ ਆਹਾਰ ਕੀ ਹੁੰਦਾ ਆ, ਉਹ ਸੰਤੁਲਿਤ ਆਹਾਰ ਹੀ ਸਾਡੇ ਮੈਟਾਬੋਲਿਜ਼ਮ ਨੂੰ ਸਟਰੋਂਗ ਕਰਦਾ ਆ ਵੀ ਜੋ ਅਸੀਂ ਖਾਂਦੇ ਪੀਂਦੇ ਹਾਂ ਉਹ ਪ੍ਰੋਪਰ ਤਰੀਕੇ ਨਾਲ ਪਚ ਕੇ ਖੂਨ, ਹੱਡੀਆਂ, ਚਰਬੀ, ਮਿੰਝ, ਸਾਰਾ calcium, iron, protein, vitamin, mineral ਬਣਦੇ ਨੇ, ਤਾਂ ਸਾਡੇ ਹਰ ਇੱਕ ਚੀਜ਼ ਜਿਹੜੇ ਹਰ ਸਰੀਰ ਦਾ ਅੰਗ ਹੈ ਜਿਹੜਾ ਉਹ ਪ੍ਰੋਪਰ ਮਾਤਰਾ ਦੇ ਵਿੱਚ ਕੰਮ ਕਰਦਾ ਆ।
ਹੂੰ ਹੂੰ
ਤੁਸੀਂ ਆਮ ਲੋਕਾਂ ਦੇ ਉੱਤੇ ਦੇਖਿਆ ਹੋਊਗਾ ਕਿ ਖਾਰਸ਼, ਸਰੀਰ ਦਾ ਜਿਹੜਾ ਸਕਿਨ ਹੈ ਉਹ ਖੁਰਦਰੀ ਹੋ ਜਾਂਦੀ ਹੈ, ਚਮੜੀ ਦੇ ਜਿੰਨੇ ਰੋਗ ਨੇ, ਵਾਲਾਂ ਦਾ ਝੜਨਾ, ਚਿਹਰੇ 'ਤੇ ਛਾਈਆਂ ਪੈ ਜਾਣਾ।
ਜਾਣੀ ਇਹ ਸਾਰੀਆਂ ਚੀਜ਼ਾਂ ਸਿਰਫ ਇੱਕ ਪਾਚਨ ਸ਼ਕਤੀ ਨੂੰ ਖਰਾਬ ਹੋਣ ਦੇ ਕਾਰਨ।
ਹਾਂ, ਪਾਚਨ ਕਿਰਿਆ, ਮੈਟਾਬੋਲਿਜ਼ਮ, ਲਿਵਰ, ਕੋਈ ਵੀ ਆਪਾਂ ਚੀਜ਼ ਖਾਂਦੇ ਪੀਂਦੇ ਹਾਂ ਉਹ ਆਪਾਂ ਨੂੰ ਪਚਦੀ ਨਹੀਂ ਪ੍ਰੋਪਰ ਤਰੀਕੇ ਦੇ ਨਾਲ, ਉਹ ਸਲੋ ਹੋ ਜਾਂਦਾ ਮੈਟਾਬੋਲਿਜ਼ਮ।
ਹੂੰ ਕਿ ਵੱਡੀ ਕੰਪਨੀ ਦਾ ਖਾਧਾ ਹੋਇਆ ਪੀਜ਼ਾ ਠੀਕ ਰਹਿੰਦਾ ਜਾਂ ਵੱਡੀ ਕੰਪਨੀ ਦਾ ਖਾਧਾ ਹੋਇਆ ਬਰਗਰ ਵਧੀਆ ਰਹਿੰਦਾ।
ਹਾਂ, ਬਰਗਰ, ਪੀਜ਼ੇ, ਨੂਡਲ ਖਾ ਖਾ ਸਿਹਤ ਵਿਗਾੜ ਲਈ ਸਾਰੀ ਆਪਾਂ, ਹਨਾ। ਬਿਨਾਂ ਚੈੱਕ ਕਰੇ ਤੋਂ ਨਹੀਂ ਲੈਣੀ ਚਾਹੀਦੀ। ਜਦੋਂ ਤੁਹਾਡਾ ਬੀ ਪੀ ਨੋਰਮਲ ਹੈ, ਤੁਸੀਂ ਗੋਲੀ ਲੈ ਲਈ, ਤੁਹਾਡਾ ਬੀ ਪੀ ਬਹੁਤ ਜ਼ਿਆਦਾ ਲੋ ਆ ਗਿਆ, ਉਹਦੇ ਨਾਲ ਤੁਹਾਡੀ ਇਕੱਲਾ ਬੀ ਪੀ ਲੋ ਨਹੀਂ ਹੋਣਾ, ਤੁਹਾਡੀ ਪਲਸ ਰੇਟ ਵੀ ਡਾਊਨ ਹੋਣੀ ਹੈ।
ਹੂੰ
ਜਦੋਂ ਪਲਸ ਰੇਟ ਡਾਊਨ ਹੋਣੀ ਹੈ ਤਾਂ ਤੁਹਾਡਾ ਜਿਹੜਾ ਅਸਰ ਹੈ ਤੁਹਾਡੀਆਂ ਕਿਡਨੀਆਂ ਦੇ ਉੱਤੇ ਵੀ ਪੈਣਾ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਸਾਗ ਖਾ ਕੇ ਨਾ ਤਾਂ ਪਚਿਆ, ਨਾ ਅਸੀਂ ਦੌੜ ਲਾਈ, ਤੇ ਉੱਪਰ ਜੀ ਬੀਪੀ ਜ਼ਰੂਰ ਵਧਾ ਲਿਆ। ਕੁਝ ਵੀ ਖਾਂਦੇ ਆ, ਲੋਕਾਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਮੈਨੂੰ ਅਫਾਰਾ ਆਉਂਦਾ ਹੈ, ਮੈਨੂੰ ਇਹ ਲੱਗਦਾ ਕਿ ਮੇਰੇ ਉਰੇ ਜਲਣ ਮਹਿਸੂਸ ਹੁੰਦੀ ਹੈ, ਮੈਨੂੰ ਇਦਾਂ ਲੱਗਦਾ ਕਿ ਢਿੱਡ ਕਸਿਆ ਕਸਿਆ ਰਹਿੰਦਾ ਆ, ਪੇਟ ਦੇ ਵਿੱਚ ਢਿੱਡ ਕਸਿਆ ਕਸਿਆ ਜਾ ਰਹਿਣ ਲੱਗ ਜਾਂਦਾ। ਪਾਚਨ ਕਿਰਿਆ ਸਾਡੀ ਇੰਨੀ ਖਰਾਬ ਹੋ ਚੁੱਕੀ ਹੈ, ਜੇ ਮੈਂ ਕਹਾਂ ਤਾਂ ਲੋਕ ਖਾਣ ਤੋਂ ਪਹਿਲਾਂ ਹੁਣ ਦਸ ਵਾਰ ਸੋਚਦੇ ਨੇ। ਤੇ ਆਪਾਂ ਅੱਠਵੀਂ ਕਲਾਸ ਦੇ ਵਿੱਚ ਸੰਤੁਲਿਤ ਆਹਾਰ ਪੜ੍ਹਿਆ ਹੋਇਆ ਕਿ ਉਹ ਕਿਵੇਂ ਖਾਣਾ ਚਾਹੀਦਾ, ਕਿਵੇਂ ਨਹੀਂ ਖਾਣਾ ਚਾਹੀਦਾ। ਲੱਗਦਾ ਆਪਾਂ ਉਹ ਚੀਜ਼ਾਂ ਭੁੱਲ ਚੁੱਕੇ ਹਾਂ। ਅੱਜ ਤੁਹਾਨੂੰ ਉਹ ਵੀ ਚੇਤੇ ਕਰਾਵਾਂਗੇ। ਤੇ ਜਿਹੜੀ ਪਾਚਨ ਕਿਰਿਆ ਤੁਹਾਡੀ ਇੰਨੀ ਖਰਾਬ ਚੱਲ ਰਹੀ ਆ, ਉਹ ਕਿਉਂ ਖਰਾਬ ਹੋ ਜਾਂਦੀ ਹੈ, ਕੀ ਕਾਰਨ ਬਣ ਜਾਂਦੇ ਨੇ, ਤੇ ਤੁਹਾਡਾ ਬੀਪੀ ਜੇ ਬਹੁਤ ਜ਼ਿਆਦਾ ਵੱਧ ਰਿਹਾ, ਜਿਨ੍ਹਾਂ ਦਾ ਵੀ ਵੱਧ ਰਿਹਾ, ਚਾਹੇ ਵੀਡੀਓ ਵੇਖ ਰਹੇ ਹੋ, ਉਹ ਇਹ ਵੀਡੀਓ ਨੂੰ ਜ਼ਰੂਰ ਵੇਖਣਾ ਐਂਡ ਤੱਕ ਕਿ ਕੀ ਗੱਲਬਾਤ ਆ ਤੁਹਾਡਾ ਬੀਪੀ ਵਧਣ ਦੀ ਵੀ। ਸਾਡਾ ਹਰਜੀਤ ਸਿੰਘ ਮਾਵੀ ਜੀ ਹੋਣਗੇ, ਸਵਾਗਤ ਕਰਦੇ ਹਾਂ ਸਰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ, ਹੋਰ ਕਿਵੇਂ ਹੋ ਸਰ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵੀਰ ਜੀ, ਕਿਰਪਾ ਮਾਲਕ ਦੀ।
ਸਰ ਪਾਚਨ ਕਿਰਿਆ ਨਹੀਂ ਰਹੀ ਹੁਣ।
ਜੀ
ਪਹਿਲਾਂ ਇਹ ਗੱਲ ਆਖ ਦਿੰਦੇ ਹੁੰਦੇ ਸੀ ਕਿ ਲੋਕੀ ਪੱਥਰ ਵੀ ਖਾ ਲੈਣ, ਕਿ ਜੇ ਸਮਝਾਣਾ ਹੋਵੇ ਕਿ ਐ ਨਹੀਂ ਹੋਗਾ ਕਿ ਪੱਥਰੇ ਖਾ ਲੈਂਦੇ ਨੇ, ਕਿ ਜੇ ਪੱਥਰ ਵੀ ਖਾ ਲੈਣ ਉਹ ਵੀ ਹਜਮ ਹੋ ਜਾਂਦੇ ਸੀ।
ਜੀ ਜੀ ਜੀ
ਹੁਣ ਤਾਂ ਇੱਕ ਮੱਕੀ ਦਾ ਦਾਣਾ ਕੀ ਹੋ ਗਿਆ ਕਿ ਡੱਕਾ ਜਿਹਾ ਵੀ ਖਾ ਲੈਣ ਤਾਂ ਉਹਨਾਂ ਨੂੰ ਐ ਹੁੰਦਾ ਕਿ ਫਟਾਫਟ ਚਲੋ ਜੀ ਟਾਇਲਟ ਚੱਲਦੇ ਹਾਂ, ਸਾਡਾ ਤਾਂ ਢਿੱਡ ਭਾਰਾ ਭਾਰਾ ਜਿਹਾ ਰਹਿਣ ਲੱਗ ਗਿਆ।
ਜੀ ਜੀ
ਇਹ ਗੱਲਾਂ ਕਿਉਂ ਹੋ ਗਿਆ ਹੁਣ?
ਜੀ ਬਿਲਕੁਲ ਬਿਲਕੁਲ ਜੀ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ।
ਹੂੰ
ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਮੈਂ ਧੰਨਵਾਦ ਕਰਦਾ ਜਿਹਨੇ ਇਸ ਚੇਅਰ ਦੇ ਉੱਤੇ, ਇਸ ਦਵਾਖਾਨੇ ਦੇ ਵਿੱਚ ਆਪਾਂ ਨੂੰ ਬਿਠਾਇਆ ਆ, ਜਿੱਥੇ ਆ ਕੇ ਹਜ਼ਾਰਾਂ ਲੋਕ ਜਿਹੜੇ ਆ ਉਹ ਠੀਕ ਹੋ ਚੁੱਕੇ ਆ।
ਹੂੰ
ਇਹੀ ਸੇਮ ਜਿਹੜੀ ਤੁਸੀਂ ਪ੍ਰੋਬਲਮ ਦੀ ਗੱਲ ਕਰੀ ਹੈ, ਪਾਚਨ ਕਿਰਿਆ, ਜਿਹਨੂੰ ਆਪਾਂ ਮੈਟਾਬੋਲਿਜ਼ਮ ਵੀ ਕਹਿ ਦਿੰਦੇ ਆ, ਸਰੀਰ ਦੇ ਵਿੱਚ ਸਾਰਾ ਕੁਝ ਅਸਲ ਦੇ ਵਿੱਚ ਚੱਲਦਾ ਹੀ ਇਸ ਦੇ ਆਧਾਰ ਦੇ ਉੱਤੇ ਹੈ।
ਹੂੰ ਹੂੰ
ਕਿ ਅਸੀਂ ਜੋ ਵੀ ਖਾਂਦੇ ਪੀਂਦੇ ਹਾਂ ਉਹ ਸਾਨੂੰ ਪ੍ਰੋਪਰ ਤਰੀਕੇ ਨਾਲ ਪਚਦਾ ਜਾਂ ਨਹੀਂ ਪਚਦਾ, ਇਹਦੇ ਉੱਤੇ ਹੀ ਸਾਰਾ ਸਰੀਰ ਖੜਾ ਆ।
ਕਿਉਂਕਿ ਸਰ ਇਹ ਇਹ ਨਾ ਬਹੁਤ ਲੋਕ ਹੋਣਗੇ ਜਿਹੜੇ ਇਹ ਵੀਡੀਓ ਦੇਖ ਕੇ ਬਹੁਤ ਤਾਲੁਕਾਤ ਵੀ ਰੱਖਦੇ ਹੋਣਗੇ ਕਿ ਉਹ ਕੁਝ ਵੀ ਖਾਂਦੇ ਨੇ, ਪੰਜ ਦੇ ਮਿੰਟ ਬਾਅਦ, ਅੱਧੇ ਘੰਟੇ ਬਾਅਦ ਉਹਨਾਂ ਨੇ ਟਾਇਲਟ ਜਾਣਾ ਹੀ ਜਾਣਾ।
ਜੀ।
ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਯਾਰ ਨਹੀਂ, ਹੁਣ ਮੈਂ ਖਾਧਾ, ਹੁਣ ਮੈਂ ਟਾਇਲਟ ਜਾਊਂਗਾ, ਹੁਣ ਮੈਂ ਖਾਧਾ, ਹੁਣ ਮੈਨੂੰ ਟਾਇਲਟ ਜਾਣਾ ਹੀ ਪੈਣਾ ਆ, ਵਾਸ਼ਰੂਮ ਦਾ ਇਸਤੇਮਾਲ ਕਰਨਾ ਹੀ ਪੈਣਾ ਆ।
ਜੀ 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 ਜੀ
ਤਾਂ ਇੱਕੋ ਦਮ ਕਈ ਵਾਰ ਵੱਟ ਜਾ ਉੱਠਦਾ ਕਿ ਮੈਂ ਹੁਣ ਜਾਣਾ ਜੀ, ਮੈਨੂੰ ਕੋਈ ਕੋਈ ਨਾ ਕੋਈ ਰਾਹ ਸਿਰੇ ਦੀ ਬਈ ਕਿਸੇ ਢਾਬੇ ਤੇ ਰੁਕ ਜੇ ਉਹ ਬਾਹਰ ਹੈ, ਨਹੀਂ ਤਾਂ ਘਰ ਜਾਣਾ ਪੈਣਾ।
ਹੂੰ ਹਾਂਜੀ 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 ਜੀ ਜੀ ਹਾਂਜੀ ਹਾਂਜੀ
ਮੈਂ ਇਹ ਗੱਲ ਮੈਂ ਇਸ ਕਰਕੇ ਖੁੱਲ੍ਹ ਕੇ ਕਰ ਰਿਹਾ ਕਿ ਕਿਉਂਕਿ ਇਹ ਗੱਲ ਦਾ ਜ਼ਿਕਰ ਹੋਣਾ ਚਾਹੀਦਾ ਹੈ। ਜੇ ਅਸੀਂ ਗੱਲ ਖੁੱਲ੍ਹ ਕੇ ਨਹੀਂ ਕਰਾਂਗੇ ਤਾਂ ਤੁਹਾਡੀ ਬਿਮਾਰੀ ਨੂੰ ਵੱਲ ਨੂੰ ਕਿਵੇਂ ਤੁਸੀਂ ਤੁਸੀਂ ਵੈਸੇ ਵੀ ਡਾਕਟਰਾਂ ਕੋਲ ਜਾ ਕੇ ਵੀ ਤਾਂ ਗੱਲ ਕਰਦੇ ਹੋ ਕਿ ਸਾਨੂੰ ਕਿੱਦਾਂ ਦੀ ਪੇਟ ਦੀ ਸਮੱਸਿਆ ਆ ਰਹੀ ਹੈ।
ਜੀ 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 ਵੈਸੇ ਹਾਂ, ਬਿਲਕੁਲ ਤੁਹਾਡੀ ਸਹੀ ਗੱਲ ਹੈ।
ਹਾਂ
ਮੈਟਾਬੋਲਿਜ਼ਮ, ਪਾਚਨ ਕਿਰਿਆ ਦੇ ਵਿਗੜਨ ਦੇ ਨਾਲ ਮੈਂ ਤਕਰੀਬਨ ਰੋਜ਼ ਜਿਹੜੇ ਪੇਸ਼ੈਂਟ ਮੇਰੇ ਕੋਲ ਆਉਂਦੇ ਆ ਇੱਥੇ ਦਵਾਈ ਲੈਣ ਦੇ ਲਈ, ਜਾਂ ਜੋ ਹੁਣ ਤੱਕ ਦਾ ਐਕਸਪੀਰੀਅੰਸ ਇਕੱਠਾ ਹੋਇਆ, ਜਿਹੜੀ ਲਿਵਰ ਦੀ ਆਪਾਂ ਲਿਵਰ ਅੰਮ੍ਰਿਤ ਮੈਡੀਸਨ ਦਿੰਦੇ ਆ ਸਾਰੇ ਲੋਕਾਂ ਨੂੰ, ਮੈਟਾਬੋਲਿਜ਼ਮ ਦੇ ਵਿਗੜਨ ਦੇ ਨਾਲ ਮੈਂ ਲਿਖੇ ਆ, ਦੇਖ ਮੇਰੇ ਇੱਦਾਂ ਯਾਦ ਵੀ ਨਹੀਂ ਰਹਿਣੇ, ਤੀਹ ਦੇ ਕਰੀਬ ਤਾਂ ਮੈਂ ਇੱਦਾਂ ਦੇ ਰੋਗ ਲਿਖੇ ਆ ਜਿਹੜੇ ਹੋ ਜਾਂਦੇ ਆ।
ਹੂੰ ਹੂੰ ਤੀਹ ਦੇ ਕਰੀਬ।
ਹਾਂ, ਹਾਲਾਂਕਿ ਵੱਧ ਨੇ, ਪੰਜਾਹ ਕੁ ਨੇ, ਪਰ ਮੈਂ ਤੁਹਾਨੂੰ ਤੀਹ ਕੁ, ਜਿੱਦਾਂ ਬੀ ਪੀ ਦੀ ਤੁਸੀਂ ਸਭ ਤੋਂ ਪਹਿਲਾਂ ਗੱਲ ਕੀਤੀ ਹੈ।
ਹੂੰ
ਮੈਟਾਬੋਲਿਜ਼ਮ ਜਦੋਂ ਪਾਚਨ ਕਿਰਿਆ ਵਿਗੜਦੀ ਹੈ, ਪਾਚਨ ਕਿਰਿਆ ਕਿਉਂ ਵਿਗੜਦੀ ਹੈ? ਜਦੋਂ ਲਿਵਰ ਦੇ ਵਿੱਚ ਦਿੱਕਤ ਆਉਂਦੀ ਹੈ, ਲਿਵਰ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ, ਲਿਵਰ ਦੇ ਵਿੱਚ ਕੋਈ ਵੀ ਆਪਾਂ ਚੀਜ਼ ਖਾਂਦੇ ਪੀਂਦੇ ਹਾਂ ਉਹ ਆਪਾਂ ਨੂੰ ਪਚਦੀ ਨਹੀਂ ਪ੍ਰੋਪਰ ਤਰੀਕੇ ਦੇ ਨਾਲ, ਉਹ ਸਲੋਅ ਹੋ ਜਾਂਦਾ ਮੈਟਾਬੋਲਿਜ਼ਮ।
ਹੂੰ ਹੂੰ
ਜੋ ਚੀਜ਼ ਅਸੀਂ ਖਾਣੀ ਹੈ ਉਹ ਕਿੰਨੇ ਟਾਈਮ ਸਾਡੀ ਜਿਹੜੀ ਹੈ ਪੇਟ ਦੇ ਵਿੱਚ ਪਈ ਰਹਿਣੀ ਚਾਹੀਦੀ ਹੈ, ਕਿੰਨੇ ਤੋਂ ਕਿੰਨੇ ਟਾਈਮ ਤੱਕ ਉਹ ਛੋਟੀ ਆਂਤ ਦੇ ਵਿੱਚ ਜਾਣੀ ਚਾਹੀਦੀ ਹੈ, ਕਿੰਨੇ ਤੋਂ ਕਿੰਨੇ ਟਾਈਮ ਬਾਅਦ ਉਹ ਬੜੀ ਆਂਤ ਦੇ ਵਿੱਚ ਸਾਰਾ ਕੁਝ ਪ੍ਰੋਪਰ ਹਜ਼ਮ ਹੋ ਕੇ ਸਰੀਰ ਤੋਂ ਆਊਟ ਹੋ ਜਾਣਾ ਚਾਹੀਦਾ।
ਹੂੰ ਬਿਲਕੁਲ।
ਇਹ ਸਾਰਾ ਮੈਟਾਬੋਲਿਜ਼ਮ ਦਾ ਹਿੱਸਾ, ਪਾਚਨ ਕਿਰਿਆ ਦਾ ਹਿੱਸਾ ਹੈਗਾ, ਜਿਹੜਾ ਕਿ ਮੂੰਹ ਦੇ ਇੱਕ ਜੀਭ ਤੋਂ ਸ਼ੁਰੂ ਹੋ ਜਾਂਦਾ ਹੈ।
ਹੂੰ
ਜਦੋਂ ਅਸੀਂ ਕੋਈ ਵੀ ਚੀਜ਼ ਖਾਂਦੇ ਹਾਂ ਤਾਂ ਸਾਰੇ ਜਿਹੜੇ ਐਸਿਡ ਹੈ ਬਣਦੇ ਆ, ਸਾਡਾ ਇਕੱਲਾ ਇਕੱਲਾ ਗਲੈਂਡ ਜਿਹੜਾ ਹੈਗਾ ਉਹ ਚੀਜ਼ਾਂ ਨੂੰ ਬਣਾਉਂਦਾ ਹੈ, ਐਸਿਡ ਬਣਾਉਂਦਾ ਆ, ਤਾਂ ਉਹ ਖਾਣੇ ਨੂੰ ਹਜ਼ਮ ਕਰਦੇ ਆ।
ਹੂੰ ਹੂੰ
ਜਿੱਦਾਂ ਬਿਲੀਰੂਬਿਨ ਹੈ, ਜਿਹਨੂੰ ਆਪਾਂ ਪੀਲੀਆ ਕਹਿ ਦਿੰਦੇ ਹਾਂ। ਇਹ ਪੀਲੀਆ ਕੋਈ ਮਤਲਬ ਇਹ ਨਹੀਂ ਹੈਗਾ ਕਿ ਇੱਕ ਮਾਤਰਾ ਦੇ ਵਿੱਚ ਸਾਡੇ ਅੰਦਰ ਖਾਣੇ ਨੂੰ ਹਜ਼ਮ ਕਰਨ ਦੇ ਲਈ ਬਿਲੀਰੂਬਿਨ ਸਾਡਾ ਲਿਵਰ ਪ੍ਰੋਡਿਊਸ ਕਰਦਾ ਆ,
ਪੀਲੀਏ ਨੂੰ। ਹੂੰ
ਉਹਨੂੰ ਪੀਲੀਆ ਕਹਿ ਦਿੰਦੇ ਆ। ਮੈਂ ਬਿਲੀਰੂਬਿਨ ਇੰਗਲਿਸ਼ ਦਾ ਸ਼ਬਦ ਹੈ।
ਹੂੰ
ਮਤਲਬ ਉਹ ਖਾਣੇ ਨੂੰ ਹਜ਼ਮ ਕਰਨ ਖਾਤਰ ਇੱਕ ਐਸਿਡ ਤਿਆਰ ਹੁੰਦਾ ਹੈ। ਜਦੋਂ ਪਾਚਨ ਕਿਰਿਆ ਦੇ ਵਿੱਚ ਤੁਸੀਂ ਜਿਹੜਾ ਟੌਪਿਕ ਤੁਸੀਂ ਅੱਜ ਗੱਲ ਕੀਤੀ ਹੈ, ਜਿਹਨੂੰ ਆਪਾਂ ਮੈਟਾਬੋਲਿਜ਼ਮ ਕਹਿੰਦੇ ਨੇ, ਜਦ ਇਹਦੇ ਵਿੱਚ ਰੁਕਾਵਟ ਪੈਦਾ ਹੁੰਦੀ ਹੈ ਤਾਂ ਲਿਵਰ ਅਨਕੰਟਰੋਲ ਹੋ ਕੇ ਉਹ ਵੱਧ ਬਣਾਉਣ ਲੱਗ ਜਾਂਦਾ ਹੈ।
ਹੂੰ
ਜਦੋਂ ਵੱਧ ਬਣਾਉਣ ਲੱਗ ਜਾਂਦਾ, ਉਹਨੂੰ ਆਪਾਂ ਪੀਲੀਏ ਦਾ ਰੋਗ ਦੇ ਦਾ ਨਾਮ ਦੇ ਦਿੰਦੇ ਹਾਂ।
ਬਿਲਕੁਲ।
ਜਦੋਂ ਉਹ ਨਾਮ ਦੇ ਦਿੰਦੇ, ਅੱਖਾਂ ਦੇ ਵਿੱਚ ਪੀਲਾਪਣ ਆ ਜਾਂਦਾ, ਸਾਰੀ ਸਕਿਨ ਪੀਲੀ ਪੈ ਜਾਂਦੀ ਹੈ, ਬਾਥਰੂਮ ਪੀਲੇ ਰੰਗ ਦਾ ਆਉਣ ਲੱਗ ਜਾਂਦਾ।
ਹੂੰ।
ਸੋ ਇੱਦਾਂ ਦੀਆਂ ਬਿਮਾਰੀਆਂ ਜਿੱਦਾਂ ਬੀ ਪੀ, ਇਹਦੇ ਨਾਲ ਪ੍ਰੋਬਲਮ ਆਉਂਦੀ ਹੈ ਬੀ ਪੀ ਦੀ, ਕਿਉਂਕਿ
ਜੀ। ਜੇ ਖਾਣ ਪੀਣ ਨਹੀਂ ਹਜਮ ਹੋ ਰਿਹਾ,
ਜੇ ਨਹੀਂ ਪ੍ਰੋਪਰ ਤਰੀਕੇ ਦੇ ਨਾਲ ਹਜਮ ਹੋ ਰਿਹਾ ਤਾਂ ਬੀ ਪੀ ਦੀ ਪ੍ਰੋਬਲਮ ਆਉਂਦੀ ਹੈ।
ਹੂੰ
ਉਸ ਤੋਂ ਬਾਅਦ ਸ਼ੂਗਰ ਦੀ ਜਿਹੜੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਕੀ ਮੰਨ ਲਓ ਕਦੋਂ ਬਲੱਡ ਦੇ ਵਿੱਚ ਕਿੰਨਾ ਸ਼ੂਗਰ ਹੋਣਾ ਚਾਹੀਦਾ, ਇਹ ਸਾਡੇ ਲਿਵਰ ਨੇ ਡਿਸਾਈਡ ਕਰਨਾ ਕਿ ਕਿੰਨਾ ਦੇਣਾ।
ਹੂੰ
ਜਦ ਲਿਵਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਪਾਚਨ ਕਿਰਿਆ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਇਹ ਫਿਰ ਸ਼ੂਗਰ ਲੈਵਲ ਦੀ ਜਿਹੜੀ ਬਿਮਾਰੀ ਹੈ ਇਹ ਆਪਾਂ ਨੂੰ ਲੱਗ ਜਾਂਦੀ ਹੈ।
ਹੂੰ
ਆਪਾਂ ਇਨਸੂਲਿਨ ਟੈਬਲੇਟ ਗੋਲੀਆਂ ਦੇ ਸ਼ੇਪ ਦੇ ਵਿੱਚ ਲੈਂਦੇ ਹਾਂ ਤਾਂ ਉਹ ਸਿੱਧਾ ਪੈਨਕ੍ਰੀਆਸ ਦੇ ਉੱਤੇ ਅਟੈਕ ਕਰਨ ਲੱਗ ਜਾਂਦੀਆਂ ਨੇ ਚੀਜ਼ਾਂ, ਤਾਂ ਇੱਕ ਦਿਨ ਸੱਚਮੁੱਚ ਹੀ ਸਾਨੂੰ ਸ਼ੂਗਰ ਦਾ ਰੋਗ ਫੜ ਲੈਂਦਾ ਤੇ ਅਸੀਂ ਫਿਰ ਸਾਰੀ ਜ਼ਿੰਦਗੀ ਉਹ ਦਵਾਈਆਂ ਲੈਣੀਆਂ ਸ਼ੁਰੂ ਕਰ ਦਿੰਦੇ ਹਾਂ।
ਹੂੰ ਮਤਲਬ ਸੱਚਮੁੱਚ ਨੂੰ ਰੋਗ ਕਹਿ ਰਹੇ ਹੋ ਤੁਸੀਂ?
ਜੀ ਜੀ।
ਜਾਣੀ ਜੇ ਫਿਰ ਜੇ ਹੁਣ ਕਿਸੇ ਦੀ ਸ਼ੂਗਰ ਵੱਧ ਰਹੀ ਆ, ਉਹਨੂੰ ਫਿਰ ਰੋਗ ਹੈ ਨਹੀਂ ਇਹ?
ਨਹੀਂ, ਰੋਗ ਹੈਗਾ ਆ, ਸਾਰਾ ਕੁਛ ਆ। ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਪਾਚਨ ਕਿਰਿਆ ਦੇ ਵਿਗੜਨ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਹੂੰ
ਉਹ ਕਿਸੇ ਦੀ ਪੈਨਕ੍ਰੀਆਸ 'ਤੇ ਅਟੈਕ ਹੋ ਜਾਂਦਾ ਆ, ਪੈਨਕ੍ਰੀਆਸ 'ਤੇ ਅਟੈਕ ਹੋਇਆ ਤਾਂ ਜਿਹੜਾ ਤੁਹਾਡਾ ਇਨਸੂਲਿਨ ਉਹ ਪ੍ਰੋਪਰ ਮਾਤਰਾ ਦੇ ਵਿੱਚ ਨਹੀਂ ਬਣਦੀ ਤਾਂ ਜਾਂ ਜ਼ਿਆਦਾ ਬਣਦੀ ਹੈ ਤਾਂ ਉਹ ਦਿੱਕਤ ਪੈਦਾ ਹੋ ਜਾਂਦੀ ਹੈ, ਤਾਂ ਸ਼ੂਗਰ ਰੋਗ ਹੋ ਜਾਂਦਾ ਹੈ।
ਹੂੰ
ਉਸ ਤੋਂ ਬਾਅਦ ਹਰਨੀਆਂ,
ਹਾਂ, ਹਰਨੀਆਂ।
ਹਰਨੀਆਂ ਦਾ ਰੋਗ ਕਿੰਨਾ ਰੋਗ ਭਿਆਨਕ ਰੋਗ ਆ। ਔਰ ਉਹਦੇ 'ਚ ਕੀ ਹੁੰਦਾ ਕਿ ਸਾਡੀਆਂ ਅੰਤੜੀਆਂ ਬਾਹਰ ਵੱਲ ਨੂੰ ਆਉਂਦੀਆਂ ਨੇ।
ਹੂੰ
ਐਲੋਪੈਥੀ ਦੇ ਵਿੱਚ ਆਪਰੇਟ ਕਰਕੇ ਇੱਕ ਜਾਲੀ ਪਾ ਦਿੱਤੀ ਜਾਂਦੀ ਹੈ, ਮਤਲਬ ਉਹਨੂੰ ਬਾਹਰ ਨੂੰ ਆਉਣ ਤੋਂ ਰੋਕਿਆ ਜਾਂਦਾ। ਸਰੀਰ ਦੀਆਂ ਅੰਦਰਲੀਆਂ ਤਹਿਾਂ ਹੈਗੀਆਂ ਜਿਹੜੀਆਂ ਰੋਕਦੀਆਂ ਨੇ ਆਂਤ ਨੂੰ ਅੰਦਰ ਆਉਣ, ਉਹ ਪ੍ਰੈਸ਼ਰ ਜਦੋਂ ਵੱਧਦਾ ਆ, ਬਹੁਤ ਸਾਰੀ ਕਬਜ਼ ਬੰਦੇ ਨੂੰ ਰਹਿਣ ਲੱਗ ਜਾਂਦੀ ਹੈ। ਇਹ ਵੀ ਪਾਚਨ ਕਿਰਿਆ ਦਾ ਹੀ ਇੱਕ ਹਿੱਸਾ ਆ। ਉਹ ਤੋਂ ਬਾਅਦ ਮੈਂ ਲਿਖਿਆ ਬਵਾਸੀਰ, ਕਿੰਨੇ ਲੋਕਾਂ ਨੂੰ ਬਵਾਸੀਰ ਦੇ ਲੋਕ ਲੋਕ ਕਬਜ਼ ਰਹੂਗੀ ਤਾਂ ਬਵਾਸੀਰ ਹੋਊਗੀ।
ਉਹ ਵੀ ਇਸੇ ਕਰਕੇ ਹੀ।
ਉਸ ਤੋਂ ਬਾਅਦ ਲਕੋਰੀਏ ਦੀ ਪ੍ਰੋਬਲਮ ਹੈ, ਇਹ ਵੀ ਲਿਵਰ ਦੇ ਵਿੱਚ ਜਦੋਂ ਪਾਚਨ ਕਿਰਿਆ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਲਿਵਰ 'ਚ ਗਰਮੀ ਪੈਦਾ ਹੋ ਜਾਂਦੀ ਹੈ, ਫਿਰ ਲਕੋਰੀਆ, ਇਹ ਧਾਤ, ਇਹ ਵੀ ਉਹੀ ਪ੍ਰੋਬਲਮ ਹੈ।
ਹੂੰ ਹੂੰ
ਅਤੇ ਉਸ ਤੋਂ ਬਾਅਦ ਸੰਗ੍ਰਹਿਣੀ, ਜਿਹੜੀ ਗੱਲ ਤੁਸੀਂ ਕੀਤੀ ਹੈ, ਬੰਦਾ ਕੁਛ ਵੀ ਖਾਂਦਾ, ਕੁਛ ਵੀ ਪੀਂਦਾ ਆ, ਚਾਹੇ ਉਹ ਚਾਹ ਪੀਂਦਾ, ਰੋਟੀ ਖਾਂਦਾ, ਕੁਛ ਵੀ ਖਾਂਦਾ ਪੀਂਦਾ, ਤਾਂ ਉਹਨੂੰ ਥੋੜ੍ਹੀ ਦੇਰ ਬਾਅਦ ਹੀ ਉਹ ਪ੍ਰੋਬਲਮ ਆਉਂਦੀ ਹੈ ਵੀ ਉਹਨੂੰ ਲੂਜ਼ ਮੋਸ਼ਨ ਲੱਗ ਜਾਂਦੇ ਜਾਂ ਲੈਟਰਿੰਗ ਜਾਣਾ ਪੈਂਦਾ, ਮਤਲਬ ਇਹ ਪ੍ਰੋਪਰ ਪਚਦਾ ਨਹੀਂ।
ਹੂੰ ਹੂੰ
ਇਹਨੂੰ ਸੰਗ੍ਰਹਿਣੀ ਦਾ ਰੋਗ, ਆਈ ਬੀ ਐਸ, ਸੰਗ੍ਰਹਿਣੀ, ਹਾਂ, ਆਈ ਬੀ ਐਸ ਕਹਿ ਦਿੰਦੇ ਨੇ ਐਲੋਪੈਥੀ ਦੇ ਵਿੱਚ।
ਅੱਛਾ, ਇਹ ਸੰਗ੍ਰਹਿਣੀ ਦਾ ਰੋਗ ਕਹਿੰਦੇ ਨੇ ਜੀ। ਹੂੰ
ਉਸ ਤੋਂ ਬਾਅਦ ਵਜਨ ਦਾ ਘਟਣਾ, ਕਿਉਂਕਿ ਜਦੋਂ ਤੁਹਾਡੇ ਸਰੀਰ ਨੂੰ ਖਾਧਾ ਪੀਤਾ ਲੱਗਣਾ ਹੀ ਨਹੀਂ, ਜੋ ਤੁਸੀਂ ਖਾਧਾ ਐਜ਼ it is ਉਹਦਾ ਪ੍ਰੋਟੀਨ, ਜਿੱਦਾਂ ਸੰਤੁਲਿਤ ਆਹਾਰ ਦੀ ਤੁਸੀਂ ਗੱਲ ਕੀਤੀ ਹੈ, ਸਰੀਰਕ ਸਿੱਖਿਆ ਦੀ ਬੁੱਕ ਦੇ ਵਿੱਚ ਤੁਸੀਂ ਪੜ੍ਹਿਆ, ਤੁਸੀਂ ਕਿਹਾ ਵੀ ਸੰਤੁਲਿਤ ਆਹਾਰ ਕੀ ਹੁੰਦਾ ਆ, ਉਹ ਸੰਤੁਲਿਤ ਆਹਾਰ ਹੀ ਸਾਡੇ ਮੈਟਾਬੋਲਿਜ਼ਮ ਨੂੰ ਸਟਰੋਂਗ ਕਰਦਾ ਆ ਵੀ ਜੋ ਅਸੀਂ ਖਾਂਦੇ ਪੀਂਦੇ ਹਾਂ ਉਹ ਪ੍ਰੋਪਰ ਤਰੀਕੇ ਨਾਲ ਪਚ ਕੇ ਖੂਨ, ਹੱਡੀਆਂ, ਚਰਬੀ, ਮਿੰਝ, ਸਾਰਾ calcium, iron, protein, vitamin, mineral ਬਣਦੇ ਨੇ, ਤਾਂ ਸਾਡੇ ਹਰ ਇੱਕ ਚੀਜ਼ ਜਿਹੜੇ ਹਰ ਸਰੀਰ ਦਾ ਅੰਗ ਹੈ ਜਿਹੜਾ ਉਹ ਪ੍ਰੋਪਰ ਮਾਤਰਾ ਦੇ ਵਿੱਚ ਕੰਮ ਕਰਦਾ ਆ।
ਹੂੰ ਹੂੰ
ਸਰੀਰ ਦੇ ਉੱਤੇ ਖਾਰਸ਼, ਤੁਸੀਂ ਆਮ ਲੋਕਾਂ ਦੇ ਉੱਤੇ ਦੇਖਿਆ ਹੋਊਗਾ ਕਿ ਖਾਰਸ਼, ਸਰੀਰ ਦਾ ਜਿਹੜਾ ਸਕਿਨ ਹੈ ਉਹ ਖੁਰਦਰੀ ਹੋ ਜਾਂਦੀ ਹੈ, ਚਮੜੀ ਦੇ ਜਿੰਨੇ ਰੋਗ ਨੇ, ਵਾਲਾਂ ਦਾ ਝੜਨਾ। ਇਹ ਮੈਂ ਤੁਹਾਨੂੰ ਵਾਰ-ਵਾਰ ਇੱਕ ਨੋਟ ਕਰਾ ਰਿਹਾ ਵੀ ਇੰਨੇ ਰੋਗ, ਚਿਹਰੇ 'ਤੇ ਛਾਈਆਂ ਪੈ ਜਾਣਾ।
ਜਾਣੀ ਇਹ ਸਾਰੀਆਂ ਚੀਜ਼ਾਂ ਸਿਰਫ ਇੱਕ ਪਾਚਨ ਸ਼ਕਤੀ ਨੂੰ ਖਰਾਬ ਹੋਣ ਦੇ ਕਾਰਨ।
ਹਾਂ, ਪਾਚਨ ਕਿਰਿਆ, ਮੈਟਾਬੋਲਿਜ਼ਮ, ਲਿਵਰ। ਹਾਂ, ਆਹ ਮੋਢੇ ਆਪਣੇ ਮੋਢਿਆਂ ਦੇ ਵਿੱਚ ਦਰਦ ਹੈ, ਆਪਾਂ ਦਵਾਈ ਲਈ ਜਾਵਾਂਗੇ ਕਿ ਮੇਰੇ ਇਸ ਮੋਢੇ ਦੇ ਵਿੱਚ ਦਰਦ ਰਹਿੰਦਾ, ਇਸ ਮੋਢੇ ਦੇ ਵਿੱਚ ਦਰਦ ਰਹਿੰਦਾ, ਆਪਾਂ ਪੇਨ ਕਿਲਰ ਲੈ ਲਾਂਗੇ।
ਹਾਂ, ਦਰਦ ਹੈਗਾ, ਇਸ ਮੋਢੇ 'ਚ ਦਰਦ ਰਹਿੰਦਾ।
ਬਲਕਿ ਉਹਦਾ ਜਿਹੜਾ ਸੰਬੰਧ ਹੈ ਉਹ ਲਿਵਰ ਦੇ ਨਾਲ। ਕਿੰਨੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ।
ਹੂੰ
ਜਦੋਂ ਅਸੀਂ ਦਵਾਖਾਨਾ ਮਤਲਬ ਸਿੱਖਣ ਲੱਗੇ ਕੰਮ ਇਹ, ਉਦੋਂ ਸਾਨੂੰ ਮਤਲਬ ਇਹ ਪੇਸ਼ ਜਦੋਂ ਪਤਾ ਲੱਗਿਆ ਵੀ ਇਹ ਮੋਢੇ 'ਚ ਦਰਦ ਲਿਵਰ ਕਰਕੇ ਰਹਿੰਦਾ ਆ, ਕਿਉਂਕਿ ਜੇ ਲਿਵਰ ਦੀ ਦਵਾਈ ਦਿੱਤੀ ਤਾਂ ਉਹ ਮੋਢਿਆਂ ਦਾ ਦਰਦ ਸਹੀ ਹੋਣਾ ਸ਼ੁਰੂ ਹੋ ਗਿਆ। It means ਕਿ ਇਹ ਦਰਦ ਹੈ ਜਿਹੜਾ ਉਹ ਵੀ ਇਹਦੇ ਕਰਕੇ, ਪਾਚਨ ਕਿਰਿਆ ਕਰਕੇ, ਮੈਟਾਬੋਲਿਜ਼ਮ ਕਰਕੇ, ਲਿਵਰ ਕਰਕੇ ਪ੍ਰੋਬਲਮ ਆਉਂਦੀ ਹੈ।
ਹੂੰ
ਉਹ ਤੋਂ ਬਾਅਦ ਆਲਸ, ਲੋਕਾਂ ਨੂੰ ਮਤਲਬ ਉੱਠਣ ਨੂੰ ਮਨ ਨਹੀਂ ਕਰਦਾ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਭਾਵੇਂ ਉਹ ਲੇਡੀਜ਼ ਹੈ ਭਾਵੇਂ ਉਹ ਜੈਂਟਸ ਹੈ।
ਉਹਨਾਂ ਨੂੰ ਇੰਝ ਲੱਗਦਾ ਕਿ ਚਲੋ ਛੱਡੋ, ਕੀ ਕੰਮ ਕਰਨਾ ਯਾਰ, ਮੇਰਾ ਦਿਲ ਨਹੀਂ ਕਰਦਾ ਮੇਰਾ।
ਘਰਾਂ ਹਾਂ, ਬੰਦਾ ਨੂੰ ਮਤਲਬ ਨੀਂਦ ਆਈ ਜਾਊਗੀ ਹੈ ਨਾ, ਆਲਸ ਅਤੇ ਭੁੱਖ ਦਾ ਨਾ ਲੱਗਣਾ ਜਾਂ ਬਹੁਤ ਜ਼ਿਆਦਾ ਭੁੱਖ ਲੱਗੀ ਜਾਣਾ ਵਾਰ-ਵਾਰ, ਇਹ ਵੀ ਇੱਕ ਇਸੇ ਚੀਜ਼ ਦਾ ਹਿੱਸਾ ਆ।
ਹਾਂ
ਉਸ ਤੋਂ ਬਾਅਦ ਕਬਜ਼ ਰਹਿਣਾ, ਗੈਸ ਰਹਿਣਾ, ਤੇਜ਼ਾਬ ਰਹਿਣਾ, ਇਸ ਤੋਂ ਬਾਅਦ ਨਜ਼ਰ ਦਾ ਘਟਣਾ, ਇਹ ਚੀਜ਼ਾਂ, ਪੇਟ ਦਾ ਫੁੱਲ ਜਾਣਾ,
ਸਰ, ਹੁਣ ਜੇ ਇੰਨੀਆਂ ਚੀਜ਼ਾਂ ਨੇ, ਲੋਕ ਇਹ ਪਹਿਲਾਂ ਪਹਿਲਾਂ ਨਜ਼ਰ ਨਜ਼ਰਅੰਦਾਜ਼ ਕਰਦੇ, ਉਹ ਕਹਿ ਦਿੰਦੇ ਨੇ ਕਿ ਕੁਝ ਨਹੀਂ ਹੁੰਦਾ ਯਾਰ, ਫਲਾਣੀ ਚੀਜ਼ ਖਾ ਲੈ, ਕੁਝ ਨਹੀਂ ਹੁੰਦਾ।
ਹਾਂ, ਬਦਹਜ਼ਮੀ ਜੀ,
ਹੁਣ ਜਿਵੇਂ ਮੈਂ ਗੱਲ ਇਹ ਕੀਤੀ ਆ, ਤੁਸੀਂ ਕਿਹਾ ਕਿ ਤੇਜ਼ਾਬ ਬਣਦਾ, ਗੈਸ ਬਣਦੀ, ਅਗਲਾ ਕਹਿੰਦਾ ਮੈਂ ਉਹ ਕੈਪਸੂਲ ਜਾ ਖਾ ਲੈਣਾ, ਡੀ ਐਸ ਆਰ ਕੈਪਸੂਲ ਖਾ ਲੈਣਾ, ਉਹਦੇ ਨਾਲ ਬੜਾ ਹੋ ਜਾਂਦਾ।
ਹਾਂ, ਡੀ ਐਸ ਆਰ ਖਾ ਲੈਂਦੇ ਹਾਂ ਜੀ।
ਕਹਿੰਦੇ ਉਹ ਤਾਂ ਉਹ ਤੋਂ ਵੀ ਵੱਡਾ ਘਾਤਕ ਹੁੰਦਾ,
ਹਾਂ, ਡੀ ਐਸ ਆਰ ਖਾ ਲੈਂਦੇ ਹਾਂ, ਉਹ ਮੌਕੇ ਦੀ ਮੌਕੇ ਤੁਹਾਨੂੰ ਚਲੋ ਇਨੋ ਪੀ ਲਓ, ਡੀ ਐਸ ਆਰ ਲੈ ਲਓ, ਨਿੰਬੂ ਪੈ ਲਓ, ਹੈ ਨਾ, ਖਾਰਾ ਲੈ ਲਓ, ਇਹ ਚੀਜ਼ਾਂ ਮੌਕੇ ਦੀ ਮੌਕੇ। ਬਟ ਉਹ ਚੀਜ਼ ਹੋਈ ਕਿਉਂ ਹੈ? ਹੋਈ ਹੋਈ ਤਾਂ ਉਹੀ ਜਿੱਥੋਂ ਆਪਣੀ ਗੱਲ ਸ਼ੁਰੂ ਹੋਈ ਹੈ ਪਾਚਨ ਕਿਰਿਆ ਤੋਂ, ਕਿ ਪ੍ਰੋਪਰ ਜੋ ਅਸੀਂ ਖਾਧਾ ਉਹ ਸਾਨੂੰ ਪਚਿਆ ਨਹੀਂ, ਇਸ ਕਰਕੇ ਸਾਨੂੰ ਉਹ ਜਿਹੜੀ ਚੀਜ਼ ਆ ਉਹ ਪੈਦਾ ਹੋਈ, ਬਦਹਜ਼ਮੀ ਜਿਹਨੂੰ ਆਪਾਂ ਆਮ
ਉਹ ਸਭ ਤੋਂ ਵੱਡਾ ਕਾਰਨ ਹੈ। ਤੁਹਾਨੂੰ ਲੱਗਦਾ ਕਿ ਜਿਹੜਾ ਅੱਠਵੀਂ ਕਲਾਸ ਦੇ ਵਿੱਚ ਸੰਤੁਲਿਤ ਭੋਜਨ ਭਰੇ ਪੜ੍ਹਿਆ ਸੀ, ਉਹ ਹੁਣ ਉਹ ਗੱਲ ਨਹੀਂ ਰਹੀ।
ਹਾਂ
ਹੁਣ ਤਾਂ ਸੰਤੁਲਿਤ ਭੋਜਨ ਬਰਗਰ, ਪੀਜ਼ੇ, ਮਨਚੂਰੀਅਨ।
ਸਰ, ਹੁਣ ਵੱਡੀਆਂ ਕੰਪਨੀਆਂ ਆ ਗਈਆਂ, ਤੁਸੀਂ ਵੇਖ ਰਹੇ ਹੋ।
ਅਗਲਾ ਕਹਿੰਦਾ ਕਿ ਮੈਂ ਫਲਾਣੀ ਕੰਪਨੀ ਦਾ ਜਾ ਕੇ ਪੀਜ਼ਾ ਖਾ ਆਊਂਗਾ, ਫਲਾਣੀ ਕੰਪਨੀ ਦਾ ਜਾ ਕੇ ਬਰਗਰ ਖਾ ਲੂੰਗਾ, ਉਹ ਠੀਕ ਹੋਊਗਾ।
ਹਾਂ ਹਾਂ
ਉਹਨਾਂ ਨੂੰ ਇਹ ਲੱਗਦਾ ਕਿ ਵੱਡੀ ਕੰਪਨੀ ਦਾ ਖਾਧਾ ਹੋਇਆ ਪੀਜ਼ਾ ਠੀਕ ਰਹਿੰਦਾ ਜਾਂ ਵੱਡੀ ਕੰਪਨੀ ਦਾ ਖਾਧਾ ਹੋਇਆ ਬਰਗਰ ਵਧੀਆ ਰਹਿੰਦਾ।
ਹਾਂ, ਬਰਗਰ, ਪੀਜ਼ੇ, ਨੂਡਲ ਖਾ ਖਾ ਸਿਹਤ ਵਿਗਾੜ ਲਈ ਸਾਰੀ ਆਪਾਂ, ਹੈ ਨਾ। ਮਤਲਬ ਆਉਣ ਵਾਲਾ ਸਮਾਂ ਜਿਹੜਾ ਆ ਰਿਹਾ ਇਹ ਤੋਂ ਵੀ ਭਿਆਨਕ ਆ ਰਿਹਾ, ਕਿਉਂਕਿ ਕੰਪਨੀਆਂ ਜਿਸ ਤਰੀਕੇ ਦੇ ਨਾਲ ਪ੍ਰਵੇਸ਼ ਕਰ ਰਹੀਆਂ ਨੇ ਇੰਡੀਆ ਦੇ ਵਿੱਚ। ਤੁਸੀਂ ਹੁਣ ਅਮੈਰੀਕਾ ਨੇ ਦੇਖੋ ਕਿੱਡੀ ਵੱਡੀ ਗੱਲ, ਕਿੱਡਾ ਵੱਡੀ ਸਟੇਟਮੈਂਟ ਦਿੱਤੀ ਹੈ ਟਰੰਪ ਨੇ ਕਿ ਜਿੰਨੀਆਂ ਵੀ ਫਾਸਟ ਫੂਡ ਬਣਾਉਣ ਵਾਲੀਆਂ ਕੰਪਨੀਆਂ ਉਹ ਸੁਚੇਤ ਹੋ ਜਾਣ, ਮੇਰੀ ਕੰਟਰੀ ਤੋਂ ਬਾਹਰ ਹੋ ਜਾਣ, ਇਹ ਲੋਕਾਂ ਦੀ ਸਿਹਤ ਨੂੰ ਵਿਗਾੜ ਰਹੀਆਂ ਨੇ।
ਇਹ ਟਰੰਪ ਨੇ ਇਹ ਗੱਲ ਕਹਿ ਦਿੱਤੀ ਆ, ਹੁਣ ਤਾਂ ਦੇਖ ਲਓ।
ਕਹਿ ਦਿੱਤੀ ਹੈ ਨਾ, ਇਹਦੇ ਸਾਰੇ ਮੀਡੀਏ 'ਚ ਆ ਗਈ ਗੱਲ, ਸਾਰੇ ਕਿਤੇ ਇਹ ਗੱਲ ਤਾਂ ਫਲੈਸ਼ ਹੋ ਗਈ ਆ ਵੀ ਐਡੀ ਵੱਡੀ ਕੰਟਰੀ ਅਗਰ ਇਹ ਗੱਲ ਨੂੰ ਸੋਚ ਰਹੀ ਹੈ ਕਿ ਸੰਤੁਲਿਤ ਆਹਾਰ ਅਗਰ ਅਸੀਂ ਖਾਵਾਂਗੇ ਤਾਂ ਸਾਡੇ ਦੇਸ਼ ਦੇ ਲੋਕ ਜਿਹੜੇ ਆ ਉਹ ਠੀਕ ਰਹਿਣਗੇ, ਤੰਦਰੁਸਤ ਰਹਿਣਗੇ, ਵਧੀਆ ਰਹਿਣਗੇ।
ਹੂੰ
ਅਗਰ ਇਹ ਚੀਜ਼ਾਂ ਅਸੀਂ ਖਾਵਾਂਗੇ ਤਾਂ ਜਿੱਦਾਂ ਭਗੰਦਰ ਦੀ ਹੈ, ਪੈਰਾਂ 'ਚ ਜਲਣ ਹੈ, ਪੇਟ ਦਰਦ ਹੈ, ਲੂਜ ਮੋਸ਼ਨ ਹੈ, ਪਾਚਨ ਕਿਰਿਆ 'ਚ ਹੈ, ਇਹ ਸਾਰਾ ਮੈਟਾਬੋਲਿਜ਼ਮ ਦਾ ਹੀ ਹਿੱਸਾ ਹੈਗਾ।
ਸਰ, ਮੈਂ ਨਾ ਹੁਣ ਇੱਕ ਚੀਜ਼ ਵੇਖਦਾ ਸੀ ਕਿ ਹਾਲ ਹੀ ਦੇ ਵਿੱਚ ਹੁਣ ਜਿਵੇਂ ਠੰਡ ਥੋੜ੍ਹੀ ਜਿਹੀ ਘੱਟ ਗਈ ਹੈ, ਹੁਣ ਗਰਮੀ ਦਾ ਸੀਜ਼ਨ ਵੀ ਸ਼ੁਰੂ ਹੋਊਗਾ।
ਜੀ ਜੀ
ਜਿਨ੍ਹਾਂ ਜਿਨ੍ਹਾਂ ਨੇ ਸਰਦੀਆਂ ਦੇ ਵਿੱਚ ਸਾਗ ਖਾਧਾ, ਉਹ ਦੂਏ ਦੂਏ ਅਗਲੇ ਅਗਲੇ ਦਿਨ, ਜਿਵੇਂ ਰਾਤ ਨੂੰ ਖਾ ਲਿਆ ਚੱਲ ਸਵੇਰੇ ਡਾਕਟਰ ਦੇ, ਦੁਪਹਿਰੇ ਖਾ ਲਿਆ ਚੱਲ ਸ਼ਾਮ ਨੂੰ ਡਾਕਟਰ ਦੇ।
ਜੀ ਜੀ ਜੀ
ਇਹ ਹੁਣ ਸਾਗ ਇੰਨਾ ਜ਼ਿਆਦਾ ਤੰਗ ਕਰਨ ਲੱਗ ਗਿਆ ਲੋਕਾਂ ਨੂੰ।
ਹਾਂਜੀ, ਦੇਖੋ ਹੁਣ ਹਰ ਇੱਕ ਚੀਜ਼ ਦੇ ਵਿੱਚ ਫਰਕ ਸ਼ੁਰੂ ਹੋ ਗਿਆ।
ਹੂੰ
ਸਾਗ ਤੋੜ ਕੇ ਕਿੱਥੋਂ ਲਿਆਉਂਦੇ ਆ, ਉਹਦੇ 'ਚ ਕੀ ਪੈਂਦਾ, ਜਿੱਥੇ ਸਾਗ ਆਪਾਂ ਸਰ੍ਹੋਂ ਦਾ ਨਾ ਤੋੜੀ ਆ ਜ਼ਿਆਦਾ ਵੀ ਆਪਾਂ, ਉਸ ਤੋਂ ਬਾਅਦ ਉਹ ਜਿਹੜੇ ਬਣਾਉਣ ਦੇ ਤਰੀਕੇ ਚੁੱਲ੍ਹਿਆਂ 'ਤੇ ਬਣਦਾ ਤਾ, ਹੁਣ ਗੈਸਾਂ ਦੇ ਵਿੱਚ ਬਣਦਾ।
ਹੂੰ
ਹੁਣ ਤਾਂ ਇੱਦਾਂ ਵੀ ਹੈਗਾ ਵੀ ਬੰਦੇ ਨੇ ਕੁੱਕਰ ਦੀਆਂ ਦੋ ਸੀਟੀਆਂ ਬਣਾਈਆਂ ਅਤੇ ਸਾਗ ਬਣਾ ਤਿਆ, ਗ੍ਰੈਂਡਰ ਨਾਲ ਗ੍ਰੈਂਡ ਕੀਤਾ, ਬਣਾ ਤਾ। ਕਿੱਥੇ ਸਾਗ ਨੂੰ ਉਹ ਚੁੱਲ੍ਹ ਹਾਂ ਹਾਂ, ਮੈਂ ਇੱਦਾਂ ਵੀ ਦੇਖਿਆ ਕਿ ਅੱਧੀ ਅੱਧੀ ਦਿਹਾੜੀ ਚੁੱਲ੍ਹੇ ਦੇ ਉੱਤੇ ਸਾਗ ਰਿੱਝੀ ਜਾਂਦਾ ਹੁੰਦਾ ਸੀ, ਫਿਰ ਕਿਤੇ ਉਹਨੂੰ ਘੋਟ ਕੇ ਚੰਗੀ ਤਰ੍ਹਾਂ ਫਿਰ ਉਹਨੂੰ ਬਣਨਾ ਹੈ ਨਾ, ਫਿਰ ਖਾਣਾ।
ਚੁੱਲ੍ਹੇ ਦੇ ਉੱਤੇ ਬਣਾ ਕੇ ਘੋੜ ਕੇ ਪੂਰਾ ਚੰਗੀ ਤਰ੍ਹਾਂ।
ਫਿਰ ਔਰ ਹਰ ਚੀਜ਼ ਦੇ ਵਿੱਚ ਲਾਈਫ ਸਟਾਈਲ ਦੇ ਵਿੱਚ ਬਣਾਉਟੀ ਕਹਿ ਲਓ, ਜਾਂ ਹੁਣ ਇੰਡੀਆ 'ਚ ਤਾਂ ਫਿਰ ਵੀ ਠੀਕ ਹੈ, ਫੋਰਨ ਕੰਟਰੀਆਂ ਦੇ ਵਿੱਚ ਤਾਂ ਤੁਹਾਨੂੰ ਬਣਿਆ ਬਣਾਇਆ ਡੱਬਾ ਬੰਦ ਮਿਲਦਾ ਸਾਰਾ ਕੁਛ, ਤੁਸੀਂ ਘਰ ਲਿਜਾਣਾ, ਉਹਨੂੰ ਤੜਕਾ ਲਾਉਣਾ, ਖਾ ਲੈਣਾ।
ਬਣਾਉਟੀ ਚੀਜ਼ਾਂ ਆ ਗਈਆਂ।
ਫਰੋ ਫਰਿੱਜਾਂ ਦੇ ਵਿੱਚੋਂ ਕੱਢ ਕੇ ਸਾਰਾ ਕੁਛ ਤੁਹਾਨੂੰ ਦਿੱਤਾ ਜਾਂਦਾ।
ਹੂੰ
ਤੁਸੀਂ ਕੋਈ ਵੀ ਸਬਜ਼ੀ ਲੈ ਲਓ, ਸਾਗ ਲੈ ਲਓ, ਸਾਰਾ ਕੁਛ ਚੀਜ਼ਾਂ ਜਿਹੜੀਆਂ ਉਰੇ ਵੀ ਅਵੇਲੇਬਿਲਟੀ ਹੈਗੀ ਆ। ਹੁਣ ਤਾਂ ਉਰੇ ਵੀ ਸਾਰਾ ਕੁਛ ਇੱਦਾਂ ਹੀ ਆ ਗਿਆ ਵੀ ਤੁਸੀਂ ਸਿਰਫ ਜਾ ਕੇ ਘਰ ਜਾ ਕੇ ਉਹਨੂੰ ਤੜਕਾ ਹੀ ਲਾਉਣਾ।
ਸਰ, ਹੁਣ ਜਿਵੇਂ ਕਈ ਲੋਕ ਵੀਡੀਓ ਵੇਖਦੇ ਹੋਣਗੇ, ਉਹਨਾਂ ਦਾ ਬੀਪੀ ਬਹੁਤ ਵੱਧਦਾ ਆ ਤੇ ਬੀਪੀ ਦੀ ਪੱਕੀ ਗੋਲੀ ਲੱਗੀ ਹੋਈ ਹੈ ਕਿ ਉਹ ਉਹ ਗੋਲੀ ਵੀ ਨਹੀਂ ਛੱਡ ਸਕਦੇ, ਫਿਰ ਉਹ ਕੀ ਕਰਨ ਹੁਣ?
ਜੀ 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 ਜੀ। ਬੀ ਪੀ ਦੇ ਪੇਸ਼ੈਂਟ ਨੂੰ ਤਾਂ ਮੈਂ ਹਮੇਸ਼ਾ ਹੀ ਇੱਕ ਗੱਲ ਕਹਿੰਦਾ ਕਿ ਬੀ ਪੀ ਜਿਹੜਾ ਹੈ ਨਾ, ਉਹ ਬਿਨਾਂ ਚੈੱਕ ਕਰੇ ਤੇ ਦਵਾਈ ਹੈ ਉਹ ਨਹੀਂ ਲੈਣੀ ਚਾਹੀਦੀ। ਸਿੱਧੀ ਗੁਰਦਿਆਂ ਦੇ ਉੱਤੇ ਅਟੈਕ ਕਰਦੀ ਹੈ ਬਿਮਾਰੀ ਜਦੋਂ ਲਗਾਤਾਰ ਲਈ ਜਾਂਦੇ ਹਾਂ ਵੀ ਸਵੇਰੇ ਉੱਠ ਕੇ।
ਪਰ ਕੁਝ ਤਾਂ ਸੋਸ਼ਲ ਮੀਡੀਆ ਤੇ ਕਹਿੰਦੇ ਨੇ ਕਿ ਬੀਪੀ ਦੀ ਗੋਲੀ ਜੇ ਛੱਡਤੀ ਤਾਂ ਤੁਸੀਂ ਮੌਤ ਦਾ ਇੱਕ ਕਦਮ ਵੱਲ ਨੂੰ ਤੁਰ ਪਏ।
ਸਰ, ਮੈਂ ਤਾਂ ਬਹੁਤ ਲੋਕਾਂ ਦੀਆਂ ਛਡਾਈਆਂ ਨੇ ਬੀ ਪੀ ਦੀਆਂ ਗੋਲੀਆਂ ਵੀ ਚੈੱਕ ਕਰਕੇ ਲਓ, ਜੇ ਤੁਹਾਡਾ ਬੀ ਪੀ ਵੱਧਦਾ ਤਾਂ ਲਓ। ਪਹਿਲਾਂ ਤਾਂ ਜਦੋਂ ਆਹੀ ਚੀਜ਼ਾਂ ਦੇ ਵਿੱਚ ਸੰਤੁਲਿਤ ਆਹਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਜਦੋਂ ਆਪਾਂ ਆਪਣੇ ਖਾਣ ਪੀਣ ਲਾਈਫ ਸਟਾਈਲ ਦੇ ਵਿੱਚ ਚੇਂਜ ਲਿਆ ਦਾਂਗੇ ਤਾਂ ਉਹੀ ਬੀ ਪੀ ਜਿਹੜਾ ਨੋਰਮਲ ਰਹਿਣ ਲੱਗ ਜਾਂਦਾ, ਤੁਹਾਨੂੰ ਕਿਸੇ ਗੋਲੀ ਦੀ ਜ਼ਰੂਰਤ ਨਹੀਂ ਪੈਂਦੀ, ਸਾਰਾ ਕੁਝ ਠੀਕ ਹੋ ਜਾਂਦਾ।
ਹੂੰ
ਬਟ
ਜੇ ਕੋਈ ਹੁਣ ਪੱਕੀ ਗੋਲੀ ਖਾ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਚੈੱਕ, ਪੱਕੀ ਗੋਲੀ ਖਾ ਰਿਹਾ ਉਹਨੂੰ ਚੈੱਕ ਕਰਨਾ ਚਾਹੀਦਾ ਪਹਿਲਾਂ ਕਿਹੜੀਆਂ ਚੀਜ਼ਾਂ ਕਾਰਨ ਬੀ ਪੀ ਵੱਧਦਾ, ਉਹਨੂੰ ਉਹ ਚੀਜ਼ਾਂ 'ਤੇ ਧਿਆਨ। ਕਈ ਲੋਕ ਮਿੱਠਾ ਬਹੁਤ ਚਾਹ ਦੇ ਵਿੱਚ ਪੀਂਦੇ ਨੇ, ਹੈ ਨਾ, ਕਈ ਲੋਕ ਬਹੁਤ ਜ਼ਿਆਦਾ ਓਇਲੀ ਖਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗ, ਬੰਦਾ ਕਹਿੰਦਾ ਮੇਰਾ ਬੀ ਪੀ ਵੱਧਦਾ, ਸਵੇਰੇ ਉੱਠ ਕੇ ਰੋਜ਼ ਪਰੌਂਠੇ ਖਾਣੇ ਹੈ ਨਾ, ਮੰਨ ਲਓ ਰਿਫਾਈਨਡ ਤੇਲ ਯੂਜ਼ ਕਰਨੇ ਆ, ਨਮਕ ਇੰਨਾ ਯੂਜ਼ ਕਰਨਾ ਆ।
ਹੂੰ ਹੂੰ
ਕਈਆਂ ਨੂੰ ਤਾਂ ਇੱਥੇ ਵੀ ਸਿੰਪਟਮ ਵੀ ਨਹੀਂ ਕੋਈ ਆਉਂਦੇ, ਕਿਸੇ ਨੂੰ ਤਾਂ ਪਤਾ ਲੱਗ ਜਾਂਦਾ ਨਾ ਵੀ ਮੇਰਾ ਬੀ ਪੀ ਵੱਧਦਾ, ਸਿਰ ਦਰਦ ਰਹਿਣ ਲੱਗ ਜੂਗਾ, ਘਬਰਾਹਟ ਹੋਣ ਲੱਗ ਜੂਗੀ, ਬੇਚੈਨੀ ਹੋਣ ਲੱਗ ਜੂਗੀ, ਚੱਕਰ ਆਉਣ ਲੱਗ ਜਾਣਗੇ।
ਹੂੰ
ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਕੱਲ੍ਹ ਕੱਲ੍ਹ ਹਾਂ ਕੱਲ੍ਹ ਦੀ ਗੱਲ ਹੈ, ਮੈਂ ਬੰਦੇ ਦਾ ਬੀਪੀ ਚੈੱਕ ਕਰਿਆ ਇੱਕ ਸੌ ਬਿਆਸੀ, ਉਹ ਕਹਿੰਦਾ ਮੈਨੂੰ ਤਾਂ ਕੋਈ ਪਤਾ ਵੀ ਨਹੀਂ ਵੀ ਮੇਰਾ ਬੀਪੀ ਵਧਿਆ ਹੈ।
ਕਿ ਮੇਰਾ ਬੀਪੀ ਵਧਿਆ ਹੋਇਆ।
ਹੁਣ ਤੁਸੀਂ ਇਹ ਦੇਖ ਲਓ, ਇੱਕ ਸੌ ਬਿਆਸੀ ਬੀਪੀ ਕੋਈ ਥੋੜ੍ਹਾ ਬੀਪੀ ਨਹੀਂ ਹੁੰਦਾ, ਇੱਕ ਸੌ ਬਿਆਸੀ 'ਤੇ ਕੁਛ ਵੀ ਹੋ ਸਕਦਾ।
ਹੂੰ
ਪਰ ਕੋਈ ਬੰਦਾ ਹੁੰਦਾ ਇੱਕ ਸੌ ਪੈਂਤੀ ਚਾਲੀ ਦੇ ਉੱਤੇ ਹੀ ਉਹਨੂੰ ਇਹ ਘਬਰਾਹਟ, ਬੇਚੈਨੀ, ਦਰਦ, ਅੱਖਾਂ ਦੁਖਣਾ, ਸਾਰਾ ਕੁਛ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਬੀਪੀ ਦੀ ਜਿਹੜੀ ਗੋਲੀ ਹੈ ਬਿਨਾਂ ਚੈੱਕ ਕਰੇ ਤੋਂ ਨਹੀਂ ਲੈਣੀ ਚਾਹੀਦੀ। ਜਦੋਂ ਤੁਹਾਡਾ ਬੀਪੀ ਨੋਰਮਲ ਹੈ, ਤੁਸੀਂ ਗੋਲੀ ਲੈ ਲਈ, ਤੁਹਾਡਾ ਬੀਪੀ ਬਹੁਤ ਜ਼ਿਆਦਾ ਲੋ ਆ ਗਿਆ, ਉਹਦੇ ਨਾਲ ਤੁਹਾਡੀ ਇਕੱਲਾ ਬੀਪੀ ਲੋ ਨਹੀਂ ਹੋਣਾ, ਤੁਹਾਡੀ ਪਲਸ ਰੇਟ ਵੀ ਡਾਊਨ ਹੋਣੀ ਹੈ।
ਹੂੰ
ਜਦੋਂ ਪਲਸ ਰੇਟ ਡਾਊਨ ਹੋਣੀ ਹੈ ਤਾਂ ਤੁਹਾਡਾ ਜਿਹੜਾ ਅਸਰ ਹੈ ਤੁਹਾਡੀਆਂ ਕਿਡਨੀਆਂ ਦੇ ਉੱਤੇ ਵੀ ਪੈਣਾ ਆ।
ਕਿ ਕਿਡਨੀਆਂ ਦੇ ਉੱਤੇ ਵੀ ਫਰਕ ਪੈ ਜਾਂਦਾ।
ਹਾਂ, ਜਦੋਂ ਕਿਡਨੀਆਂ 'ਤੇ ਅਸਰ ਪੈਣਾ ਫਿਰ ਉਹੀ ਚੀਜ਼ਾਂ ਜਿਹੜੀਆਂ ਕ੍ਰੀਟਿਨਿਨ ਲੈਵਲ, ਡਾਇਲਸਿਸ, ਉਹ ਚੀਜ਼ਾਂ ਪੈਦਾ ਹੋਣੀਆਂ, ਮਲਟੀ ਔਰਗਨ ਡੈਮੇਜ ਇੱਥੋਂ ਤੱਕ ਹੋ ਜਾਂਦਾ, ਉਹ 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 ਚੀਜ਼ਾਂ ਹੋ ਜਾਂਦੀਆਂ ਨੇ।
ਹੂੰ ਜਿਹੜਾ ਮਲਟੀ ਆਰਗਨ ਫੇਲੀਅਰ ਵਾਲਾ ਅਟੈਕ ਆ ਜਾਂਦਾ, ਉਹ ਇਹੀ ਚੀਜ਼ ਕਰਕੇ ਹੁੰਦਾ।
ਤੁਹਾਨੂੰ ਕਦੇ ਵੀ, ਭਾਵੇਂ ਤੁਸੀਂ ਸ਼ੂਗਰ ਦੀ ਗੋਲੀ ਲੈਂਦੇ ਹੋ, ਭਾਵੇਂ ਤੁਸੀਂ ਬੀ ਪੀ ਦੀ ਗੋਲੀ ਲੈਂਦੇ ਹੋ, ਚੈੱਕ ਕਰੇ ਤੋਂ ਬਿਨਾਂ ਉਹ ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ।
ਹੂੰ
ਬਹੁਤ ਸਾਰੇ ਲੋਕਾਂ ਨੂੰ ਮੈਂ ਇਸ ਗੱਲ ਦੇ ਵਿੱਚ ਜਦ ਲੈ ਕੇ ਆਇਆ ਤਾਂ ਉਹਨਾਂ ਨੇ ਵਾਕਈ ਆਪਣੀ ਜ਼ਿੰਦਗੀ ਦੇ ਵਿੱਚ ਜਦ ਚੈੱਕ ਕਰਕੇ ਚੀਜ਼ਾਂ ਲੈਣੀਆਂ ਸ਼ੁਰੂ ਕਰਤੀਆਂ ਤਾਂ ਉਹਨਾਂ ਦਾ ਜਿਹੜਾ ਅੱਧਾ ਰੋਗ ਵੈਸੇ ਹੀ ਘੱਟ ਗਿਆ।
ਅੱਧਾ ਹੀ ਰੋਗ ਵੈਸੇ ਹੀ ਘਟ ਗਿਆ ਜੇ ਰੋਜ਼ ਚੈੱਕ ਕਰਕੇ ਜੇ।
ਜਦੋਂ ਜਦੋਂ ਹੁਣ ਬੀਪੀ ਨੋਰਮਲ ਹੈ, ਇੱਕ ਸਲੈਬ ਹੈ ਨਾ ਵੀ ਇੱਥੇ ਤੱਕ ਨੋਰਮਲ ਹੈ, ਜਦ ਬੰਦੇ ਨੇ ਚੈੱਕ ਕਰ ਲਿਆ ਮੇਰਾ ਇੱਕ ਸੌ ਵੀਹ ਹੈ, ਇੱਕ ਸੌ ਪੱਚੀ, ਇੱਕ ਸੌ ਤੀਹ ਹੈ, ਹਨਾ, ਫਿਰ ਉਹ ਫਿਰ ਗੋਲੀ ਲੈਣ ਦਾ ਕੀ ਮਤਲਬ ਹੈ?
ਹੂੰ ਹੂੰ ਫਿਰ ਉਹ ਤੋਂ ਬਾਅਦ ਪਰ ਖਾਣੇ ਦਾ ਧਿਆਨ ਜ਼ਰੂਰ ਰੱਖਣਾ।
ਗੋਲੀ ਤੁਹਾਡੀ ਜੇਬ ਦੇ ਵਿੱਚ ਹੈ, ਲੈ ਲਓ, ਕੋਈ ਰੋਕਦਾ ਥੋੜ੍ਹੀ ਹੈ, ਚੈੱਕ ਕਰਕੇ ਲੈ ਲਓ।
ਹੂੰ
ਕਿੰਨੇ ਕੁ ਦੀ ਆਉਂਦੀ ਹੈ ਮਸ਼ੀਨ ਸ਼ੂਗਰ ਦੀ, ਕਿੰਨੇ ਕੁ ਦੀ ਆਉਂਦੀ ਹੈ ਮਸ਼ੀਨ ਬੀਪੀ ਦੀ, ਪੰਜ ਸੱਤ ਸੌ ਹਜ਼ਾਰ ਰੁਪਏ ਦੇ ਵਿੱਚ ਆ ਜਾਂਦੀਆਂ ਨੇ। ਤੁਸੀਂ ਘਰੇ ਰੱਖ ਲਓ, ਚੈੱਕ ਕਰ ਲਓ, ਲੈ ਲਓ।
ਹੂੰ ਬਿਲਕੁਲ, ਕਿਤੇ ਨਾ ਕਿਤੇ ਅਗਿਆਨਤਾ ਕਰਕੇ ਚੱਕਰ ਪੈ ਜਾਂਦਾ।
ਅਗਿਆਨਤਾ ਕਰਕੇ ਮਤਲਬ ਅਸੀਂ ਇੱਕ ਮਿੱਥ ਬਣਾ ਲਈਏ ਕਿ ਹੁਣ ਸਾਰੀ ਜ਼ਿੰਦਗੀ ਸਾਨੂੰ ਜੇ ਸ਼ੂਗਰ ਲੈਵਲ ਇੱਕ ਵਾਰ ਚੈੱਕ ਕਰਾ ਲਿਆ ਜਾਂ ਬੀਪੀ ਚੈੱਕ ਕਰਾ ਲਿਆ ਵੀ ਵਧਿਆ ਹੋਇਆ ਤਾਂ ਸਾਰੀ ਜ਼ਿੰਦਗੀ ਹੀ ਉਹ ਗੋਲੀ ਖਾਣੀ ਪਊਗੀ, ਇਹ ਚੀਜ਼ ਗਲਤ ਹੈ। ਬਹੁਤ ਸਾਰੇ ਲੋਕਾਂ ਨੂੰ ਮੈਂ ਜਾਣਦਾ ਜਿਨ੍ਹਾਂ ਨੇ ਬਿਨਾਂ ਦਵਾਈਆਂ ਤੋਂ ਵੀ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰ ਲਿਆ, ਸਿਰਫ ਆਪਣੇ ਖਾਣ ਪੀਣ, ਆਹਾਰ, ਸੰਤੁਲਿਤ ਆਹਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਉਹਦੇ ਵਿੱਚ ਚੇਂਜ ਲਿਆ
ਉਹਦਾ ਨਵਜੋਤ ਸਿੰਘ ਸਿੱਧੂ ਜੀ ਨੂੰ ਵੀ ਕਹਿਤਾ ਸੀਗਾ ਕਿ ਮੈਂ ਆਹਾਰ 'ਚ ਬਦਲਿਆ ਤੇ ਆਪਣੀ ਵਾਈਫ ਨੂੰ ਕੈਂਸਰ ਦੇ ਵਿੱਚੋਂ,
ਜੀ। ਇਹ ਬਦਲਣਾ ਬਹੁਤ ਜ਼ਰੂਰੀ ਹੈ, ਜੇ ਨਹੀਂ ਬਦਲਾਂਗੇ ਤਾਂ ਆਉਣ ਵਾਲਾ ਸਮਾਂ ਜਿਹੜਾ ਆ, ਦੇਖੋ ਕੰਪਨੀਆਂ ਨੇ ਤਾਂ ਪੈਸਾ ਕਮਾਉਣਾ ਆ, ਪੈਸਾ ਇਨਵੈਸਟ ਕਰ ਰਹੀਆਂ, ਉਹ ਤਾਂ ਇੱਕ ਇੰਡੀਆ ਨੂੰ ਇੱਕ ਵੱਡੀ ਮਾਰਕੀਟ ਦੇਖ ਕੇ ਨਿਵੇਸ਼ ਕਰ ਰਹੀਆਂ ਨੇ, ਉਹਨਾਂ ਨੂੰ ਤੁਹਾਡੀ ਸਿਹਤ ਤੱਕ ਕੋਈ ਮਤਲਬ ਨਹੀਂ।
ਉਹ ਬਹੁਤ ਜ਼ਿਆਦਾ ਘਾਤਕ ਹੋ ਸਕਦਾ। ਹੂੰ
ਚੂਜ਼ ਤੁਸੀਂ ਕਰਨਾ, ਤੁਸੀਂ ਵਿਆਹ ਦੇ ਵਿੱਚ ਗਏ ਹੋ, ਮੇਲੇ ਦੇ ਵਿੱਚ ਗਏ ਹੋ, ਬਾਜ਼ਾਰ ਦੇ ਵਿੱਚ ਗਏ ਹੋ ਕਿ ਖਾਣਾ ਕੀ ਹੈ, ਪਿਆ ਤਾਂ ਸਾਰਾ ਕੁਛ ਹੈ। ਤੁਹਾਡੀ ਸਿਹਤ ਕੀ ਝੱਲਦੀ ਹੈ, ਕੀ ਤੁਹਾਨੂੰ ਖਾਣਾ ਚਾਹੀਦਾ ਹੈ, ਜੇ ਤੁਸੀਂ ਅਵੇਅਰ ਨਹੀਂ ਹੋਵੋਗੇ ਆਪਣੀ ਸਿਹਤ ਪ੍ਰਤੀ ਤਾਂ ਉਹ ਰੋਗ ਤੁਹਾਨੂੰ ਹੀ ਲੱਗਣੇ ਹੈ, ਉਹ ਪੈਸਾ ਡਾਕਟਰਾਂ ਦੀ ਜੇਬ ਦੇ ਵਿੱਚ ਜਾਣਾ, ਤਾਂ ਉਹ ਉਹਨੂੰ ਤੁਸੀਂ ਕਿਵੇਂ ਦੇਖਣਾ, ਕਿਵੇਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ, ਇਹ ਆਪਾਂ ਨੂੰ 'ਤੇ ਹੀ ਡਿਪੈਂਡ ਕਰਦਾ।
ਹੂੰ
ਚਾਹੇ ਚਾਹੇ ਮੈਂ ਖੁਦ ਹਾਂ, ਮੈਂ ਖੁਦ ਭਾਵੇਂ ਲੋਕਾਂ ਨੂੰ ਦਵਾਈਆਂ ਦਿੰਦਾ, ਚਾਹੇ ਮੈਂ ਆ, ਜੇ ਮੈਂ ਵੀ ਨਹੀਂ ਧਿਆਨ ਰੱਖੂੰਗਾ ਜਾਂ ਪ੍ਰੋਪਰ ਤਰੀਕੇ ਨਾਲ ਆਪਣਾ ਨਹੀਂ ਉਹ ਕਰੂੰਗਾ ਤਾਂ ਉਹ ਦਿੱਕਤ ਤਾਂ ਆਉਣੀ ਆਉਣੀ ਹੈ, ਹਰ ਇੱਕ ਨੂੰ ਹੀ ਆਉਣੀ।
ਆਪਣੇ ਤੇ ਹੀ ਡਿਪੈਂਡ ਕਰਦਾ। ਹੂੰ ਦਿੱਕਤ ਆਉਣੀ ਹੈ।
ਸਰੀਰ ਸਾਰਿਆਂ ਦਾ ਇੱਕੋ ਜਿਹਾ ਆ, ਪਰਮਾਤਮਾ ਨੇ ਬਣਾਇਆ, ਪੰਜ ਤੱਤਾਂ ਤੋਂ ਹੀ ਸਰੀਰ ਬਣਿਆ ਹੈ।
ਬਿਲਕੁਲ
ਜਦ ਇਹਨਾਂ 'ਚ ਗੜਬੜ ਪੈਦਾ ਹੁੰਦੀ ਹੈ ਤਾਂ ਉਹ ਕਿਸੇ ਦੇ ਵੀ ਹੋ ਸਕਦੀ ਹੈ, ਭਾਵੇਂ ਰਾਜਾ ਹੈ, ਭਾਵੇਂ ਗਰੀਬ ਹੈ, ਭਾਵੇਂ ਕੁਛ ਵੀ ਹੈ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਦਿੱਤਾ। ਗੱਲ ਇਹੀ ਆ ਜਾਂਦੀ ਹੈ ਕਿ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਕੀ ਖਾਣਾ। ਬਾਜ਼ਾਰ 'ਚ ਤਾਂ ਸਭ ਕੁਝ ਪਿਆ, ਬਾਜ਼ਾਰ 'ਚ ਤਾਂ ਜ਼ਹਿਰ ਵੀ ਪਿਆ ਪੀਣ ਨੂੰ, ਬਾਜ਼ਾਰ 'ਚ ਦੂਏ ਪਾਸੇ ਤੁਹਾਨੂੰ ਚੰਗੀ ਸਿਹਤ ਦੇਣ ਵਾਲੀਆਂ ਚੀਜ਼ਾਂ ਵੀ ਪਈਆਂ ਨੇ।
ਜੀ।
ਇਹ ਤੁਹਾਡੇ ਤੁਹਾਡੇ ਸਰੀਰ ਹੈ ਕਿ ਤੁਸੀਂ ਕੀ ਚੂਜ਼ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਇਜਾਜ਼ਤ ਦੇ ਦੇ ਰਹੋ ਰਹਿਮਤ ਟੀਵੀ। ਧੰਨਵਾਦ।